ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਭਾਈ ਵੀਰ ਸਿੰਘ ਜੀ ਦੀ ਰਚਨਾ ਵਿੱਚੋਂ ਭੂਮੀਏ ਚੋਰ ਦੀ ਸਾਖੀ ਬਾਰੇ ਗੱਲ ਕਰ ਲੈਂਦੇ ਹਾਂ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਜਲੰਦੇ ਨੂੰ ਉਭਾਰਨ ਲਈ ਘਰ-ਬਾਰ ਨੂੰ ਤਿਆਗ ਕੇ ਪਰਦੇਸਾਂ ਨੂੰ ਤੁਰੇ ਸਨ, ਤਾਂ ਰਸਤੇ ਵਿੱਚ ਸੱਜਣ ਠੱਗ ਵਰਗੇ ਤੇ ਹੋਰ ਅਜਿਹੇ ਪਾਪੀ ਲੋਕਾਂ ਨੂੰ ਤਾਰਦੇ ਹੋਏ ਜਦੋਂ ਉਹ ਢਾਕੇ ਪਹੁੰਚੇ ਤੇ ਉੱਥੇ ਇੱਕ ਨਗਰ ਵਿੱਚ ਇੱਕ ਜ਼ਿਮੀਂਦਾਰ ਰਹਿੰਦਾ ਸੀ। ਉਸ ਦਾ ਨਾਮ ਭੂਮੀਆ ਸੀ। ਉਹ ਦਿਨ ਦਿਹਾੜੇ ਡਾਕੇ ਮਰਵਾਉਂਦਾ ਸੀ ਤੇ ਰਾਤ ਨੂੰ ਚੋਰੀਆਂ ਕਰਵਾਉਂਦਾ ਸੀ। ਇਸ ਕੋਲ ਬਹੁਤ ਧਨ ਇਕੱਠਾ ਹੋ ਗਿਆ ਸੀ ਤੇ ਉਸ ਨੇ ਪਿੰਡ ਦੇ ਲੋਕਾਂ ਨੂੰ ਕਹਿ ਛੱਡਿਆ ਸੀ ਕਿ ਜੇ ਕੋਈ ਸਾਧ ਫਕੀਰ ਆਵੇ, ਮੇਰੇ ਘਰ ਘੱਲ ਦਿਆ ਕਰੋ। ਇਸ ਦੇ ਘਰ ਲੰਗਰ ਅੱਠੇ ਪਹਿਰ ਚੱਲਦਾ ਰਹਿੰਦਾ ਸੀ। ਉਸ ਦੇ ਅੰਦਰ ਇਹ ਭਰਮ ਸੀ ਕਿ ਜਿਹੜਾ ਮੈਂ ਪਾਪ ਕਰਦਾ ਹਾਂ, ਉਹ ਮੇਰੇ ਲੰਗਰ ਲਾਉਣ ਨਾਲ ਮੇਰੇ ਪਾਪ ਪੁੰਨ ਵਿੱਚ ਬਦਲੇ ਜਾਣਗੇ ਤੇ ਮੈਨੂੰ ਪਾਪਾਂ ਦੀ ਸਜ਼ਾ ਨਹੀਂ ਮਿਲੇਗੀ, ਕਿਉਂਕਿ ਮੈਂ ਤਾਂ ਅੰਨ ਦਾ ਦਾਨ ਐਡਾ ਵੱਡਾ ਪੁੰਨ ਦਾ ਕੰਮ ਕਰ ਰਿਹਾ ਹਾਂ। ਜਦੋਂ ਗੁਰੂ ਜੀ ਨੂੰ ਪਤਾ ਲੱਗਾ ਕਿ ਇੱਥੇ ਭੂਮੀਏ ਨਾਂ ਦਾ ਇੱਕ ਵਿਅਕਤੀ ਆਏ ਗਏ ਦੀ ਬਹੁਤ ਸੇਵਾ ਕਰਦਾ ਹੈ ਤੇ ਠੱਗੀਆਂ ਚੋਰੀਆਂ ਵੀ ਕਰਦਾ ਹੈ, ਤੇ ਗੁਰੂ ਜੀ ਉਸ ਨੂੰ ਸੁਧਾਰਨ ਲਈ ਉਸ ਦੇ ਘਰ ਜਾਣ ਲਈ ਚਾਲੇ ਪਾ ਦਿੱਤੇ ਤੇ ਉੱਥੇ ਪਹੁੰਚ ਗਏ। ਜਦੋਂ ਭੂਮੀਏ ਨੂੰ ਪਤਾ ਲੱਗਿਆ ਕਿ ਇਹ ਤਾਂ ਕੋਈ ਤੇਜ ਪ੍ਰਤਾਪ ਵਾਲਾ ਸੰਤ ਹੈ ਤੇ ਇਸ ਦੇ ਨਾਲ ਵੀ ਇਸ ਦਾ ਇੱਕ ਸਾਥੀ ਹੈ, ਤਾਂ ਉਹ ਗੁਰੂ ਜੀ ਨੂੰ ਤੇ ਭਾਈ ਮਰਦਾਨੇ ਨੂੰ ਸੋਹਣੇ ਟਿਕਾਣੇ ਤੇ ਬਿਠਾ ਕੇ ਉਹਨਾਂ ਦੀ ਖਾਤਰਦਾਰੀ, ਮਤਲਬ ਕਿ ਸੇਵਾ ਕਰਨ ਲੱਗਿਆ। ਗੁਰੂ ਜੀ ਦੇ ਦਰਸ਼ਨ ਕਰਕੇ ਉਸ ਦੇ ਕਾਲਜੇ ਠੰਡ ਜਿਹੀ ਪੈ ਗਈ। ਭੂਮੀਏ ਨੇ ਪਹਿਲਾਂ ਗੁਰੂ ਜੀ ਦੇ ਚਰਨ ਧੋਤੇ ਤੇ ਫਿਰ ਆਖਣ ਲੱਗਾ ਕਿ ਆਓ ਸੰਤ ਜੀ, ਅੰਨ ਭੋਜਨ ਤਿਆਰ ਹੈ ਤੇ ਛਕ ਲਵੋ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਭਲਾ ਹੋਵੇ, ਪਰ ਸਾਨੂੰ ਪਹਿਲਾਂ ਇਹ ਤਾਂ ਦੱਸ, ਤੂੰ ਕਿਰਤ ਕੀ ਕਰਦਾ ਹੈ? ਗੁਰੂ ਜੀ ਦੀ ਇਹ ਗੱਲ ਸੁਣ ਕੇ ਭੂਮੀਆ ਸੋਚੀਂ ਪੈ ਗਿਆ ਤੇ ਸੋਚਣ ਲੱਗਿਆ ਕਿ ਜੇ ਮੈਂ ਇਹ ਆਖਾਂ ਕਿ ਮੈਂ ਚੋਰੀਆਂ ਡਾਕੇ ਮਾਰਦਾ ਹਾਂ, ਤਾਂ ਇਹ ਗੱਲ ਇਹਨਾਂ ਨੂੰ ਬਹੁਤ ਬੁਰੀ ਲੱਗੇਗੀ, ਪਰ ਜੇ ਮੈਂ ਸੱਚ ਨਾ ਬੋਲਿਆ ਤਾਂ ਇਹ ਮੇਰੇ ਦਿਲ ਦੀ ਗੱਲ ਜਾਣ ਲੈਣਗੇ ਕਿ ਮੈਂ ਚੋਰੀਆਂ ਡਾਕੇ ਮਾਰਦਾ, ਕਿਉਂਕਿ ਇਹਨਾਂ ਦੇ ਤੇਜ ਪ੍ਰਤਾਪ ਤੋਂ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਪੂਰਨ ਸੰਤ ਹਨ, ਜਾਂ ਇਹਨਾਂ ਨੂੰ ਕਿਸੇ ਹੋਰ ਤੋਂ ਸੂਹ ਨਾ ਮਿਲ ਜਾਵੇ ਕਿ ਮੇਰਾ ਕੀ ਕੰਮ ਹੈ।
ਜੇ ਮੈਂ ਸੱਚ ਬੋਲ ਦਿੱਤਾ ਤਾਂ ਮੈਨੂੰ ਸ਼ਰਮਿੰਦਾ ਹੋਣਾ ਪਵੇਗਾ। ਗੁਰੂ ਜੀ ਦੀ ਨਜ਼ਰ ਪੈਣ ਨਾਲ ਇਸ ਦੇ ਪਾਪ ਇਸ ਦੇ ਅੰਦਰੋਂ ਕੰਬ ਪਏ ਤੇ ਘਬਰਾਹਟ ਹੋਣ ਲੱਗੀ। ਪਰ ਫਿਰ ਉਸ ਦੇ ਅੰਦਰੋਂ ਸੱਚ ਨਿਕਲ ਹੀ ਆਇਆ ਤੇ ਕਹਿਣ ਲੱਗਿਆ, ਮੇਰੇ ਦਾਤਾ, ਮੇਰੀ ਕਿਰਤ ਚੰਗੀ ਨਹੀਂ ਹੈ, ਪਰ ਮੈਨੂੰ ਸੱਚ ਬੋਲਣ ਤੋਂ ਡਰ ਜਿਹਾ ਲੱਗ ਰਿਹਾ ਹੈ। ਪਰ ਸੱਚ ਇਹ ਹੈ ਕਿ ਮੈਂ ਦਿਨੇ ਰਾਹ ਖਹਿੜੇ ਜਾਂਦੇ ਰਾਹੀਆਂ ਨੂੰ ਲੁੱਟਦਾ ਹਾਂ ਤੇ ਰਾਤਾਂ ਨੂੰ ਚੋਰੀਆਂ ਕਰਵਾਉਂਦਾ ਹਾਂ। ਪਰ ਭਲੇ ਦੀ ਗੱਲ ਮੈਂ ਇਹ ਕਰਦਾ ਹਾਂ ਕਿ ਜਿਹੜੇ ਭੁੱਖੇ ਲੋਕ ਦੂਰੋਂ ਦੂਰੋਂ ਆਉਂਦੇ ਹਨ ਜਾਂ ਸੰਤ ਫਕੀਰ ਆਉਂਦੇ ਹਨ, ਉਹਨਾਂ ਦੀ ਮੈਂ ਸੇਵਾ ਕਰਦਾ ਹਾਂ ਤੇ ਉਹ ਪ੍ਰਸੰਨ ਹੋ ਕੇ ਜਾਂਦੇ ਹਨ। ਭੂਮੀਆਂ ਅੰਦਰੋਂ ਅੰਦਰੀ ਸੋਚਣ ਲੱਗਿਆ ਕਿ ਇਸ ਤੋਂ ਪਹਿਲਾਂ ਨਾ ਤਾਂ ਮੈਨੂੰ ਕਿਸੇ ਨੇ ਇਹ ਸਵਾਲ ਪੁੱਛਿਆ ਸੀ ਤੇ ਨਾ ਹੀ ਮੈਂ ਮਾੜਾਪਣ ਆਪਣੇ ਮੂੰਹੋਂ ਕਦੇ ਮੰਨਿਆ ਸੀ। ਫਿਰ ਗੁਰੂ ਜੀ ਕਹਿਣ ਲੱਗੇ ਕਿ ਫਿਰ ਇਸ ਮਾੜੀ ਕਮਾਈ ਦਾ ਭੋਜਨ ਫਕੀਰਾਂ ਲਈ ਨਹੀਂ ਹੈ। ਜਿਨ੍ਹਾਂ ਨੂੰ ਤੂੰ ਮਾਰਦਾ ਹੈ, ਠੱਗਦਾ ਹੈ, ਉਹ ਦੁਖੀ ਹੁੰਦੇ ਹਨ ਤੇ ਵਿਰਲਾਪ ਕਰਦੇ ਹਨ। ਦੱਸ, ਉਸ ਪਦਾਰਥ ਨਾਲ ਬੀਜੇ ਪੁੰਨ ਕਿਸ ਤਰ੍ਹਾਂ ਉੱਗ ਸਕਦੇ ਹਨ? ਭੂਮੀਆਂ ਸੋਚੀਂ ਪੈ ਗਿਆ। ਉਸ ਦੇ ਪਾਪ ਕੰਬੇ ਤੇ ਉਹ ਸਾਰੇ ਉਸ ਦੇ ਸਾਹਮਣੇ ਆ ਗਏ ਜੋ ਉਸ ਨੇ ਕੀਤੇ ਸਨ। ਫਿਰ ਸਤਿਗੁਰੂ ਵੱਲ ਤੱਕ ਕੇ ਆਖਣ ਲੱਗਿਆ ਕਿ ਹੁਣ ਤੁਸੀਂ ਦੱਸੋ ਜਿਸ ਨਾਲ ਕਿ ਮੇਰਾ ਭਲਾ ਹੋਵੇ। ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਭਾਈ, ਇਹ ਕਿਰਤ ਤੂੰ ਛੱਡ ਛੱਡ ਦੇ ਤੇ ਧਰਮ ਦੀ ਕਿਰਤ ਕਰਿਆ ਕਰ। ਦੇਖ, ਜੇ ਤੇਰੇ ਇਹਨਾਂ ਕੰਮਾਂ ਦਾ ਪਤਾ ਰਾਜੇ ਨੂੰ ਲੱਗ ਗਿਆ ਤੇ ਉਹ ਤੈਨੂੰ ਸੂਲੀ ਤੇ ਚਾੜ੍ਹ ਦੇਵੇਗਾ, ਪਰ ਤੇਰੇ ਇਸ ਸੱਚ ਬੋਲਣ ਨਾਲ ਤੇਰੇ ਤੇ ਮਿਹਰ ਹੋ ਜਾਵੇਗੀ। ਪਰ ਫਿਰ ਭੂਮੀਏ ਦੇ ਦਿਲ ਵਿੱਚ ਜੋ ਗੱਲ ਚੱਲ ਰਹੀ ਸੀ ਉਹ ਮੂੰਹ ਤੇ ਆ ਗਈ ਤੇ ਕਹਿਣ ਲੱਗਿਆ ਕਿ ਸੰਤ ਜੀ, ਮੇਰੇ ਤੇ ਮਿਹਰ ਕਰੋ ਤੇ ਮੇਰੇ ਕੀਤੇ ਹੋਏ ਕਰਮਾਂ ਨੂੰ ਬਖਸ਼ ਦਿਓ। ਹੇ ਬਖਸ਼ਣਹਾਰ, ਰੱਖ ਭਾਵੇਂ ਮਾਰ, ਪਰ ਮੇਰਾ ਡਾਕੇ ਚੋਰੀਆਂ ਕਰਨਾ ਸੁਭਾਅ ਬਣ ਚੁੱਕਿਆ ਹੈ ਤੇ ਮੇਰੇ ਕੋਲੋਂ ਛੁੱਟਣਾ ਨਹੀਂ। ਪਰ ਮੈਨੂੰ ਇੱਕ ਗੱਲ ਦਾ ਪਤਾ ਤਾਂ ਲੱਗ ਗਿਆ ਕਿ ਤੁਸੀਂ ਮੇਰੇ ਸੱਚ ਬੋਲਣ ਦੀ ਕਦਰ ਕੀਤੀ ਹੈ। ਫਿਰ ਉਸ ਦਾ ਹਿਰਦਾ ਹੌਲੀ-ਹੌਲੀ ਨਰਮ ਹੋਣ ਲੱਗਿਆ। ਗੁਰੂ ਜੀ ਸਮਝਾਉਣ ਲੱਗੇ ਕਿ ਭੂਮੀਆਂ, ਰੱਬ ਸਦਾ ਥਿਰ ਰਹਿਣ ਵਾਲਾ ਸੱਚ ਹੈ ਤੇ ਬਾਕੀ ਸਭ ਨੇ ਮਰਨਾ ਹੈ। ਇਸ ਕਰਕੇ ਉਸ ਸੱਚ ਨਾਲ ਸਾਂਝ ਪਾਉਣੀ ਚਾਹੀਦੀ ਹੈ। ਫਿਰ ਇਹ ਸੱਚ ਸਰੀਰ ਵਿੱਚੋਂ ਸਾਰੇ ਪਾਪਾਂ ਨੂੰ ਕੱਢ ਦਿੰਦਾ ਹੈ। ਤੇਰੇ ਤੇ ਵੀ ਮਿਹਰ ਹੋ ਜਾਵੇਗੀ ਜੇ ਤੂੰ ਸੱਚ ਨੂੰ ਪੱਲੇ ਨਾਲ ਬੰਨ੍ਹ ਕੇ ਰੱਖੇਂ ਤੇ ਸੱਚੀ ਸੁੱਚੀ ਕਿਰਤ ਕਰੇਂ। ਜਿਵੇਂ ਗੁਰਬਾਣੀ ਦੀ ਤੁਕ ਅਨੁਸਾਰ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ।
ਇਹ ਤਾਂ ਇਹ ਗੱਲ ਹੈ, ਇੱਕ ਤਾਂ ਸੱਚ ਨਾਲ ਸਾਂਝ ਪਾਉਣੀ ਚਾਹੀਦੀ ਹੈ ਤੇ ਦੂਸਰੀ ਗੱਲ ਗਰੀਬਾਂ ਤੇ ਦਇਆ ਕਰਨੀ ਚਾਹੀਦੀ ਹੈ ਤੇ ਤੀਸਰੀ ਗੱਲ ਕਿਸੇ ਦਾ ਲੂਣ ਖਾ ਕੇ ਬੁਰਾ ਨਹੀਂ ਕਰਨਾ ਚਾਹੀਦਾ। ਜੇ ਤੂੰ ਇਹਨਾਂ ਗੱਲਾਂ ਨੂੰ ਮੰਨ ਲਵੇਂ ਤਾਂ ਤੂੰ ਬਖਸ਼ਿਆ ਜਾਵੇਂਗਾ। ਫਿਰ ਭੂਮੀਆ ਕਹਿਣ ਲੱਗਿਆ, ਠੀਕ ਹੈ ਜੀ, ਮੈਂ ਇਹਨਾਂ ਗੱਲਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗਾ। ਕੁਝ ਦਿਨ ਭੂਮੀਆ ਇਹਨਾਂ ਗੱਲਾਂ ਤੇ ਅਮਲ ਕਰਦਾ ਰਿਹਾ, ਪਰ ਫਿਰ ਸੋਚਦਾ ਹੈ ਕਿ ਦਇਆ ਤਾਂ ਗਰੀਬਾਂ ਤੇ ਕਰਨੀ ਚਾਹੀਦੀ ਹੈ, ਚੱਲ ਫਿਰ ਰਾਜੇ ਦਾ ਘਰ ਭੰਨਦੇ ਹਾਂ, ਇਸ ਵਿੱਚ ਤਾਂ ਕੋਈ ਗਰੀਬ ਮਰ ਨਹੀਂ। ਇਹ ਸੋਚ ਕੇ ਉਸਨੇ ਅਗਲੀ ਰਾਤ ਸ਼ਹਿਜ਼ਾਦਿਆਂ ਵਾਲੀ ਪੁਸ਼ਾਕ ਪਹਿਨ ਕੇ ਚਾਰ ਘੜੀ ਰਾਤ ਗਈ ਤੇ ਰਾਜ ਦਰਬਾਰ ਚਲਾ ਗਿਆ। ਤਾਂ ਪਹਿਰੇਦਾਰ ਨੇ ਕਿਹਾ ਕਿ ਮਹਾਰਾਜ, ਆਪ ਕੌਣ ਹੋ ਜੋ ਅੰਦਰ ਜਾਣਾ ਚਾਹੁੰਦੇ ਹੋ? ਭੂਮੀਆ ਸੋਚਣ ਲੱਗਿਆ ਕਿ ਹੁਣ ਝੂਠ ਵੀ ਨਹੀਂ ਬੋਲਣਾ, ਚਲੋ ਸੱਚ ਹੀ ਬੋਲ ਦਿੰਦੇ ਹਾਂ, ਤੇ ਕਹਿਣ ਲੱਗਿਆ ਕਿ ਮੈਂ ਚੋਰ ਹਾਂ। ਪਹਿਰੇਦਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਉਹ ਚੋਰ ਨਹੀਂ ਸੀ ਲੱਗ ਰਿਹਾ। ਤੇ ਉਹ ਸੋਚਣ ਲੱਗਿਆ ਕਿ ਇਹ ਰਾਜੇ ਦਾ ਕੋਈ ਰਿਸ਼ਤੇਦਾਰ ਹੋਵੇਗਾ, ਮੈਨੂੰ ਜਾਣਬੁੱਝ ਕੇ ਕਹਿ ਰਿਹਾ ਹੈ। ਅੱਛਾ ਮਹਾਰਾਜ, ਜਾਓ, ਖਿਮਾ ਕਰਨੀ। ਭੂਮੀਆ ਅੰਦਰ ਚਲਾ ਗਿਆ ਤੇ ਉਹ ਰਾਜ ਮਹਿਲ ਤੋਂ ਪੂਰਾ ਜਾਣੂ ਸੀ। ਰਾਜੇ ਦਾ ਨਿੱਜ ਅਸਥਾਨ ਲੱਭ ਲਿਆ ਤੇ ਉੱਥੋਂ ਸਾਰਾ ਕੁਝ ਰਾਜੇ ਤੇ ਰਾਣੀ ਦਾ ਕੀਮਤੀ ਸਮਾਨ ਜਦੋਂ ਲੈ ਕੇ ਜਾਣ ਲੱਗਿਆ ਤਾਂ ਉਸ ਨੂੰ ਇੱਕ ਡੱਬੀ ਦਿਸੀ। ਉਸ ਵਿੱਚੋਂ ਉਸਨੇ ਚੱਕ ਕੇ ਵੇਖਿਆ ਤਾਂ ਉਸ ਵਿੱਚ ਲੂਣ ਸੀ ਤੇ ਉਹ ਸੋਚੀਂ ਪੈ ਗਿਆ ਕਿ ਮੈਂ ਗੁਰੂ ਜੀ ਨਾਲ ਵਚਨ ਕੀਤਾ ਸੀ ਕਿ ਮੈਂ ਲੂਣ ਖਾ ਕੇ ਕਿਸੇ ਦਾ ਬੁਰਾ ਨਹੀਂ ਕਰਨਾ, ਹੁਣ ਚੋਰੀ ਕਿਵੇਂ ਕਰਾਂ, ਗੁਰੂ ਜੀ ਦਾ ਬਚਨ ਵੀ ਪਾਲਣਾ ਹੈ। ਇਹ ਸੋਚਾਂ ਸੋਚਦਾ ਭੂਮੀਆ ਗਹਿਣੇ ਤੇ ਵਸਤਰਾਂ ਦੀ ਪੰਡ ਉੱਥੇ ਹੀ ਛੱਡ ਆਇਆ ਤੇ ਕਿਸੇ ਹੋਰ ਰਸਤੇ ਮਹਿਲ ਤੋਂ ਬਾਹਰ ਆ ਗਿਆ। ਜਦੋਂ ਦਿਨ ਚੜ੍ਹਿਆ ਤਾਂ ਰਾਜੇ ਨੇ ਦੇਖਿਆ ਕਿ ਮੇਰੇ ਹੀਰੇ, ਪੰਨੇ ਤੇ ਜਵਾਹਰਾਤ ਦੇ ਗਹਿਣੇ ਸਾਰੇ ਬੰਨ੍ਹੇ ਪਏ ਹਨ, ਇਹਨਾਂ ਵਿੱਚੋਂ ਕੁਝ ਵੀ ਗਾਇਬ ਨਹੀਂ ਹੋਇਆ। ਰਾਤੀਂ ਕੋਈ ਚੋਰ ਆਇਆ ਹੋਵੇਗਾ, ਪਰ ਭਲਾ ਉਹ ਇਹ ਸਭ ਕੁਝ ਛੱਡ ਕੇ ਕਿਉਂ ਚਲਾ ਗਿਆ? ਇਹ ਗੱਲ ਰਾਜੇ ਨੂੰ ਹੈਰਾਨ ਕਰ ਰਹੀ ਸੀ। ਨਾਲ ਹੀ ਰਾਜੇ ਨੂੰ ਇਹ ਵੀ ਗੁੱਸਾ ਆ ਰਿਹਾ ਸੀ ਕਿ ਮੇਰੇ ਮਹਿਲਾਂ ਤੱਕ ਉਹ ਪਹੁੰਚ ਕਿਵੇਂ ਗਿਆ। ਪਹਿਰੇ ਪਹਿਰੇਦਾਰਾਂ ਤੋਂ ਪੁੱਛਗਿੱਛ ਹੋਣ ਨਾਲ ਪਤਾ ਲੱਗਿਆ ਕਿ ਕੋਈ ਭੇਸ ਵਟਾ ਕੇ ਅੰਦਰ ਵੜ ਆਇਆ ਸੀ। ਉਸਨੇ ਇਹ ਵੀ ਕਿਹਾ ਸੀ ਕਿ ਮੈਂ ਚੋਰ ਹਾਂ, ਪਰ ਪਹਿਰੇਦਾਰ ਨੂੰ ਲੱਗਿਆ ਕਿ ਇਹ ਰਾਜੇ ਦਾ ਰਿਸ਼ਤੇਦਾਰ ਹੈ ਤੇ ਉਹ ਗੁੱਸੇ ਵਿੱਚ ਕਹਿ ਰਿਹਾ ਹੈ ਕਿ ਮੈਂ ਚੋਰ ਹਾਂ। ਰਾਜੇ ਨੇ ਇਸ ਗੱਲ ਦਾ ਪਤਾ ਲਾਉਣ ਲਈ ਪਤਾ ਨਹੀਂ ਕਿੰਨਿਆਂ ਕੁ ਨੂੰ ਨਜਾਇਜ਼ ਸਜ਼ਾ ਦਿੱਤੀ। ਜਦੋਂ ਇਹ ਗੱਲ ਭੂਮੀਏ ਤੱਕ ਪਹੁੰਚੀ ਕਿ ਮੇਰੇ ਕੀਤੇ ਅਪਰਾਧ ਦੇ ਬਦਲੇ ਗਰੀਬ ਮਾਰ ਹੋ ਰਹੀ ਹੈ, ਇਸ ਗਰੀਬ ਮਾਰ ਦਾ ਦੋਸ਼ ਹੁਣ ਮੇਰੇ ਮੱਥੇ ਤੇ ਹੈ। ਇਹ ਗੱਲਾਂ ਸੋਚ-ਸੋਚ ਕੇ ਭੂਮੀਆ ਰਾਜੇ ਦੇ ਦਰਬਾਰ ਚਲਾ ਗਿਆ ਤੇ ਰਾਜੇ ਦੇ ਸਾਹਮਣੇ ਪੇਸ਼ ਹੋ ਕੇ ਕਿਹਾ ਕਿ ਰਾਜਨ, ਮੈਂ ਤੇਰਾ ਚੋਰ ਹਾਂ ਤੇ ਤੇਰਾ ਧਨ ਮਾਲ ਮੈਂ ਚੁਰਾਇਆ ਸੀ ਤੇ ਫਿਰ ਮੈਂ ਉੱਥੇ ਹੀ ਛੱਡ ਆਇਆ ਸਾਂ। ਸਾਰੇ ਇਹ ਗੱਲ ਸੁਣ ਕੇ ਹੈਰਾਨ ਹੋ ਰਹੇ ਸਨ ਕਿ ਇਹ ਕਿਹੋ ਜਿਹਾ ਚੋਰ ਹੈ, ਕਦੇ ਨਹੀਂ ਸੀ ਦੇਖਿਆ। ਭੂਮੀਆ ਕਹਿਣ ਲੱਗਿਆ, ਰਾਜਾ, ਸੱਚ ਤਾਂ ਇਹ ਸੀ ਕਿ ਉੱਥੇ ਮੈਨੂੰ ਕਿਸੇ ਨੇ ਵੀ ਨਹੀਂ ਸੀ ਵੇਖਿਆ ਤੇ ਉਹ ਸਾਰਾ ਮਾਲ ਮੈਂ ਲਿਆ ਸਕਦਾ ਸਾਂ, ਪਰ ਮੈਨੂੰ ਇੱਕ ਇਹੋ ਜਿਹਾ ਗੁਰੂ ਮਿਲਿਆ ਹੈ ਜੋ ਆਕਾਸ਼ਾਂ ਵਿੱਚੋਂ ਉਤਰਿਆ ਹੈ। ਉਸ ਗੁਰੂ ਦੀਆਂ ਸਿੱਖਿਆ ਸਿੱਖਿਆਵਾਂ ਵਿੱਚੋਂ ਇੱਕ ਇਹ ਸਿੱਖਿਆ ਵੀ ਸੀ ਕਿ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਉੱਥੇ ਮੈਂ ਲੂਣ ਵੀ ਚੱਖਿਆ ਸੀ, ਫਿਰ ਮੈਂ ਇਹ ਬੁਰਾਈ ਕਿਵੇਂ ਕਰ ਸਕਦਾ ਸੀ? ਰਾਜਾ ਕਹਿਣ ਲੱਗਿਆ ਕਿ ਤੈਨੂੰ ਮੇਰੇ ਕੋਲੋਂ ਡਰ ਨਹੀਂ ਲੱਗ ਰਿਹਾ ਕਿ ਮੈਂ ਤੈਨੂੰ ਭਾਰੀ ਦੰਡ ਦੇ ਸਕਦਾ ਹਾਂ? ਪਰ ਭੂਮੀਆ ਕਹਿਣ ਲੱਗਿਆ ਕਿ ਰਾਜਨ, ਮੇਰਾ ਗੁਰੂ ਨਾਲ ਵਚਨ ਕੀਤਾ ਹੈ ਕਿ ਮੈਂ ਸੱਚ ਬੋਲਾਂਗਾ ਤੇ ਗਰੀਬਾਂ ਤੇ ਦਇਆ ਕਰਾਂਗਾ ਤੇ ਲੂਣ ਖਾ ਕੇ ਹਰਾਮ ਵੀ ਨਹੀਂ ਕਰਾਂਗਾ। ਰਾਜਾ ਕਹਿਣ ਲੱਗਿਆ ਕਿ ਅਸੀਂ ਤਾਂ ਤੈਨੂੰ ਬਹੁਤ ਧਰਮੀ ਸਮਝਦੇ ਸੀ। ਭੂਮੀਆ ਕਹਿਣ ਲੱਗਿਆ ਕਿ ਮੈਂ ਅੰਦਰੋਂ ਹੋਰ ਤੇ ਬਾਹਰੋਂ ਹੋਰ ਦਿਸਦਾ ਹਾਂ। ਮੈਂ ਤੁਹਾਨੂੰ ਸੱਚ ਦੱਸ ਦਿੱਤਾ ਹੈ ਤੇ ਮੇਰੇ ਨਾਲ ਜੋ ਸਲੂਕ ਕਰਨਾ ਚਾਹੋ ਕਰ ਸਕਦੇ ਹੋ। ਰਾਜਾ ਹੈਰਾਨ ਸੀ ਕਿ ਇਸ ਦਾ ਗੁਰੂ ਕਿੰਨਾ ਵੱਡਾ ਹੈ ਜਿਸ ਤੋਂ ਇਹ ਪਾਪ ਕਰਮ ਛੁਡਵਾਏ। ਰਾਜਾ ਸੋਚਣ ਲੱਗਿਆ ਕਿ ਉਸ ਗੁਰੂ ਦੇ ਸਾਨੂੰ ਵੀ ਦਰਸ਼ਨ ਕਰਨੇ ਚਾਹੀਦੇ ਹਨ ਤੇ ਭੂਮੀਏ ਨੂੰ ਪੁੱਛਿਆ ਕਿ ਉਹ ਗੁਰੂ ਕਿੱਥੇ ਹੈ? ਤਾਂ ਭੂਮੀਆ ਕਹਿਣ ਲੱਗਿਆ ਕਿ ਪਤਾ ਨਹੀਂ ਕਿੱਧਰ ਗਏ ਹਨ, ਪਰ ਹੁਣ ਲੋਕਾਂ ਤੋਂ ਪਤਾ ਲੱਗਿਆ ਹੈ ਕਿ ਉਹ ਗੁਰੂ ਨਾਨਕ ਦੇਵ ਜੀ ਸਨ। ਰਾਜਾ ਕਹਿਣ ਲੱਗਿਆ ਕਿ ਹੁਣ ਅਸਾਂ ਤੈਨੂੰ ਦੰਡ ਕੀ ਦੇਣਾ ਹੈ, ਉਸ ਗੁਰੂ ਨੇ ਤੈਨੂੰ ਸਿੱਖਿਆਵਾਂ ਦੇ ਕੇ ਤੇਰਾ ਪਾਰ ਉਤਾਰਾ ਕਰ ਦਿੱਤਾ ਹੈ। ਕੁਝ ਸਮਾਂ ਲੰਘ ਗਿਆ, ਭੂਮੀਆ ਸੱਚਮੁੱਚ ਸੰਤ ਹੋ ਗਿਆ। ਪਾਪ ਕਰਮ ਉਸਦੇ ਸਾਰੇ ਛੁੱਟ ਗਏ, ਪੁੰਨ ਤੇ ਦਇਆ ਦੇ ਕੰਮ ਕਰਨ ਲੱਗ ਪਿਆ। ਰਾਜਾ ਕਹਿਣ ਲੱਗਿਆ ਕਿ ਭੂਮੀਆ, ਹੁਣ ਉਹ ਗੁਰੂ ਕਿੱਥੋਂ ਲੱਭੂ? ਤਾਂ ਭੂਮੀਆ ਕਹਿਣ ਲੱਗਿਆ ਕਿ ਉਹ ਦਿਲਾਂ ਦੀਆਂ ਜਾਣਨ ਵਾਲਾ ਹੈ। ਜਿਵੇਂ ਗੁਰਬਾਣੀ ਦੀ ਤੁਕ ਆਉਂਦੀ ਹੈ ਕਿ ਗੁਰ ਚਰਨ ਸ਼ਰਨ ਏਕ ਪੈਡਾ ਜਾਏ ਚੱਲ, ਸਤਿਗੁਰੂ ਕੋਟ ਪੈਡਾ ਆਗੇ ਹੋਏ ਲੇਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।